ਤਕਦੀਰ ਨੇ ਦਰਵਾਜ਼ੇ ਅੱਗੇ ਰੁਕਿਆ ਸਕੂਟਰ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦਾ ਦਿਲ ਕਿਰਪਾਲ ਸਿੰਘ ਦੇ ਨਾਲ-ਨਾਲ ਸੁਖਵੰਤ ਕੌਰ ਨੂੰ ਆਈ ਦੇਖ ਕੇ ਹੱਦੋਂ ਜ਼ਿਆਦਾ ਤੇਜ਼ ਧੜਕਣ ਲੱਗ ਪਿਆ, ਜਿਵੇਂ ਅਗਲੇ ਹੀ ਪਲ ਉਸ ਨੂੰ ਦਿਲ ਦਾ ਦੌਰਾ ਪੈਣ ਵਾਲਾ ਹੋਵੇ। ਫਿਰ ਜਿਵੇਂ ਹੀ ਸੁਖਵੰਤ ਕੌਰ ਤੇ ਕਿਰਪਾਲ ਸਿੰਘ ਅੰਦਰ ਵਿਹੜੇ ਵਿੱਚ ਆਏ ਤਾਂ ਤਕਦੀਰ ਨੇ ਉਹਨਾਂ ਦੇ ਚਿਹਰੇ ਨੂੰ ਦੇਖ ਕੇ ਉਹਨਾਂ ਦੇ ਗੁੱਸੇ ਵਿੱਚ ਹੋਣ ਦਾ ਅੰਦਾਜ਼ਾ ਲਗਾਇਆ ਤਾਂ ਨਾਲ ਹੀ ਉਸਨੇ ਖੁਦ ਨੂੰ ਸੰਭਾਲਦਿਆਂ ਆਉਣ ਵਾਲੇ ਤੂਫਾਨ ਲਈ ਤਿਆਰ ਵੀ ਕਰ ਲਿਆ। ਤਕਦੀਰ ਨੇ ਆਪਣੇ ਮਨ ਵਿੱਚ ਹੀ ਸੋਚ ਲਿਆ ਕਿ ਜੇਕਰ ਸੁਖਵੰਤ ਕੌਰ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗੀ ਤਾਂ ਉਹ ਹੁਣ ਕਿਸੇ ਹਾਲਤ ਵਿੱਚ ਵੀ ਨਹੀਂ ਦਬੇਗੀ ਅਤੇ ਉਹਨਾਂ ਦੀ ਹਰ ਨਜਾਇਜ਼ ਗੱਲ ਦਾ ਮੂੰਹ ਤੋੜ ਜਵਾਬ ਜ਼ਰੂਰ ਦੇਵੇਗੀ। ਉਹ ਅਜੇ ਇਹੀ ਸਭ ਸੋਚ ਰਹੀ ਸੀ ਕਿ ਦੋਵੇਂ ਉਸਦੇ ਨੇੜੇ ਆ ਗਏ। ਕਿਰਪਾਲ ਸਿੰਘ ਤਾਂ ਕਮਰੇ ਦੇ ਅੰਦਰ ਆ ਗਿਆ, ਪਰ ਸੁਖਵੰਤ ਕੌਰ ਅੰਦਰ ਨਹੀਂ ਸੀ ਆ ਰਹੀ। ਤਕਦੀਰ ਨੇ ਕਿਰਪਾਲ ਸਿੰਘ ਦੇ ਪੈਰੀਂ ਹੱਥ ਲਗਾਏ ਅਤੇ ਫਿਰ ਕਮਰੇ ਤੋਂ ਬਾਹਰ ਖੜ੍ਹੀ ਸੁਖਵੰਤ ਕੌਰ ਦੇ ਵੀ ਪੈਰੀਂ ਹੱਥ ਲਗਾਏ। ਉਸ ਨੂੰ ਦੇਖਦੇ ਹੀ ਸੁਖਵੰਤ ਕੌਰ ਦਾ ਪਾਰਾ ਹੋਰ ਚੜ੍ਹ ਗਿਆ ਅਤੇ ਉਹ ਬੋਲਣ ਲੱਗ ਪਈ, "हाँ, अब बता तेरे को क्या बीमारी है? अब उरा पर बच्चे को साडे से मिलने से रोक रही है तू? एक बात गांठ बांध ले मेरी, नौह से मांस नहीं अलग हुआ करते। रहेगा तो साडे मुंडे का ही ਉਹ, तू केड़ा पिछों लेकर आई थी जेड़ा उसको अपने दादा दादी से मिलने से रोकने लगी है।" ਵਾਹ, ਕਿਆ ਬਾਤ ਹੈ ਮੰਮੀ ਜੀ, ਤੁਸੀਂ ਤਾਂ ਆਪਣੇ ਹੀ ਕਹੇ ਸ਼ਬਦਾਂ ਤੋਂ ਮਿੰਟ ਲਾਉਂਦੇ ਹੋ ਮੁਕਰਨ ਨੂੰ, ਹੱਦ ਕਰਦੇ ਹੋ। ਤੁਸੀਂ ਵੀ ਇਹੀ ਜਵਾਕ ਦੇ ਹੋਣ ਤੋਂ ਪਹਿਲਾਂ ਤੁਸੀਂ ਕਿਹਾ ਕਰਦੇ ਸੀ ਵੀ ਜੈਸੇ ਪਹਿਲਾਂ ਵਾਲਾ ਬੱਚਾ ਨਹੀਂ ਥਾ ਹਮਾਰਾ, ਇਸਕਾ ਵੀ ਕਿਆ ਪਤਾ ਏ ਕਿਸਕਾ ਹੋ। ਹੁਣ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਇਹ ਤੁਹਾਡੇ ਮੁੰਡੇ ਦਾ ਹੀ ਬੱਚਾ ਏ। ਤਕਦੀਰ ਨੇ ਮੂੰਹ ਤੋੜ ਜਵਾਬ ਦਿੱਤਾ। ਤਮੀਜ਼ ਸੇ ਬਾਤ ਕਰਨੀ, ਮੇਰੇ ਸੇ ਖਾਨਦਾਨੀ ਲੋਗ ਹੈ, ਹਮ ਤੇਰੇ ਜੈਸੇ ਨਹੀਂ ਹੈ। ਸੁਖਵੰਤ ਕੌਰ ਬੋਲੀ, ਮੇਰੀ ਗੱਲ ਸੁਣ ਕੇ ਗੁੱਸਾ ਲੱਗਿਆ ਹੋਣਾ ਹੁਣ ਤੁਹਾਨੂੰ, ਸੱਚ ਹੈ ਨਾ ਮੰਮੀ ਜੀ? ਕੌੜਾ ਤਾਂ ਹੋਊਗਾ ਹੀ। ਲੋ, ਜੇ ਮੁੰਡਾ ਤੇ ਪੋਤਾ ਤੁਹਾਡੇ ਨੇ ਦੋਵੇਂ, ਤੁਹਾਡੇ ਪੋਤੇ ਦੀ ਮਾਂ ਤੇ ਤੁਹਾਡੀ ਨੂੰਹ ਆ, ਪਰ ਇੱਕ ਗੱਲ ਮੇਰੀ ਵੀ ਤੁਸੀਂ ਪੱਲੇ ਬੰਨ੍ਹ ਲਓ, ਤਾਂ ਮੈਂ ਵੀ ਤੁਹਾਡੇ ਮੁੰਡੇ ਦੀ ਪਤਨੀ ਤੇ ਜਿਵੇਂ ਫੋਨ ਕਰਕੇ ਆਪਣੇ ਮੁੰਡੇ ਨੂੰ ਰੋਟੀ ਖਾਣ ਨੂੰ ਬੁਲਾ ਲੈਂਦੇ ਹੋ, ਗਗਨ ਨੂੰ ਲਿਜਾਣ ਨੂੰ ਇਹਦੇ ਚਾਚਿਆਂ ਨੂੰ ਭੇਜ ਦਿੰਦੇ ਹੋ, ਜੇ ਉਹੀ ਮੂੰਹ ਨਾਲ ਮੈਨੂੰ ਕਹਿ ਦਿਆ ਕਰੋ ਵੀ ਤੂੰ ਵੀ ਆ ਜਾ, ਤੇਰਾ ਵੀ ਘਰ ਹੈ, ਤਾਂ ਕਿਤੇ ਮੈਂ ਘਰ ਨੂੰ ਸਿਰ ਤਾਂ ਨਹੀਂ ਚੁੱਕ ਕੇ ਲਿਆਉਣ ਲੱਗੀ।
ਮੈਨੂੰ ਹੋਰ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਮੰਮੀ ਜੀ, ਬਸ ਇਹੀ ਗੁੱਸਾ ਏ ਕਿ ਤੁਸੀਂ ਮੈਨੂੰ ਹਾਲੇ ਵੀ ਨਹੀਂ ਅਪਣਾਇਆ। ਮੇਰੇ ਨਾਲ ਏਦਾਂ ਕਿਉਂ ਕਰਦੇ ਹੋ? ਮੈਨੂੰ ਵੀ ਲਵਲੀ ਵਾਂਗ ਵਿਆਹ ਕੇ ਹੀ ਲਿਆਏ ਸੀ ਤੁਸੀਂ, ਫਿਰ ਮੇਰੇ ਨਾਲ ਵਿਤਕਰਾ ਕਿਉਂ ਕਰਦੇ ਹੋ ਹਰ ਗੱਲ 'ਚ? ਤਕਦੀਰ ਨੇ ਸਵਾਲ ਕੀਤਾ। ਜੇ ਤੇਰੇ ਕੋ ਤਮੀਜ਼ ਹੁੰਦੀ तो सब कुछ मिलता तेरे को, पर तेरे में तो अकड़ ही बहुत है। जे नहीं बरतने का अपन के साथ तो अपनी पेटी भी ले किराए के मकान में रख लिया लिया कर। वो अपन क्यों संभाले? रखो। वारदातें देख लो कितनी हो रही है शहर में, चोरी चकारी की की किसी ने तेरी पेटी में से आकर कुछ चोरी कर लिया रात को तो अपन किसकी माँ को मासी कहेंगे? थके हारे अपन सो जाते हैं रात को, नींद में पता भी नहीं चलता कब दिन चढ़ गया। रही बात घर की, उसका कोई कुछ नहीं लगता, अपन ने अपनी कमाई से बनाया है। अब भी मरम्मत चल रही है, चार बंदे बुला के अपनी पेटी उठवा लो। लगी तेरे को समझ? ਸੁਖਵੰਤ ਕੌਰ ਨੇ ਕਿਹਾ, ਜੋ ਕਿ ਤਕਦੀਰ ਦੀ ਸੱਸ ਹੈ। ਜਿੱਥੇ ਤੱਕ ਤਮੀਜ਼ ਦੀ ਗੱਲ ਹੈ ਨਾ ਮੰਮੀ ਜੀ, ਤਾਂ ਉਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਏ ਕਿ ਮੈਂ ਇਸ ਮਾਮਲੇ ਵਿੱਚ ਤੁਹਾਡੇ ਜਵਾਕਾਂ ਨਾਲੋਂ ਤਾਂ ਸੌ ਗੁਣਾ ਚੰਗੀ ਹਾਂ। ਮੈਨੂੰ ਮੇਰੀ ਮਾਂ ਨੇ ਵੱਡਿਆਂ ਦੀ ਇੱਜ਼ਤ ਕਰਨੀ ਚੰਗੀ ਤਰ੍ਹਾਂ ਸਿਖਾਈ ਹੈ। ਦੂਜੀ ਗੱਲ, ਆਹ ਵਰਤ ਵਰਤਾਵੇ ਦੀਆਂ ਗੱਲਾਂ ਮੈਨੂੰ ਤਾਂ ਤੁਸੀਂ ਸਿਖਾਓ ਨਾ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਪਤਾ ਏ ਵੀ ਤੁਸੀਂ ਕਿਸੇ ਨਾਲ ਕਿੰਨਾ ਕੁ ਤੇ ਕਿਸ ਲਈ ਵਰਤਦੇ ਹੋ। ਰਹੀ ਗੱਲ ਪੇਟੀ ਦੀ, ਉਹ ਤਾਂ ਮੈਂ ਕਿਸੇ ਕੀਮਤ ਤੇ ਨਹੀਂ ਚੁੱਕਣੀ, ਕਿਉਂਕਿ ਸੌ ਡੇਢ ਬੰਦਾ ਬਰਾਤ ਲੈ ਕੇ ਤੁਸੀਂ ਮੈਨੂੰ ਵਿਆਹ ਕੇ ਲਿਆਏ ਸੀ। ਮੈਂ ਨਿਕਲ ਕੇ ਤਾਂ ਨਹੀਂ ਆਈ ਹੋਈ। ਮੇਰਾ ਤੁਹਾਡੇ ਘਰ 'ਚ ਕੋਈ ਹੱਕ ਨਹੀਂ ਬਣਦਾ। ਇਸ ਲਈ ਪੇਟੀ ਤਾਂ ਮੇਰੀ ਉੱਥੇ ਹੀ ਖੜ੍ਹੀ ਰਹੂਗੀ, ਮੈਂ ਨਹੀਂ ਚੁੱਕਦੀ। ਜਾਓ ਕਰ ਲਓ ਤੁਹਾਡੇ ਤੋਂ ਜੋ ਹੁੰਦਾ ਏ। ਤਕਦੀਰ ਨੇ ਖਰੀਆਂ ਖਰੀਆਂ ਸੁਣਾਈਆਂ। ਦੇਖ ਲੈ ਯਾਰ, ਜੇ ਕੈਸੇ ਬੋਲ ਰਹੀ ਹੈ, ਅਖੇ ਕੱਲ ਕੀ ਭੂਤਨੀ ਸਿਵਿਆਂ 'ਚ ਅੱਗ ਭਾਲਦੀ ਹੈ ਹਿੱਸਾ ਮਕਾਨ ਮੇਂ। ਸੁਖਵੰਤ ਕੌਰ ਨੇ ਕਿਰਪਾਲ ਸਿੰਘ ਵੱਲੋਂ ਸਾਥ ਦੇਣ ਦੀ ਉਮੀਦ ਨਾਲ ਕਿਹਾ। ਭਾਈ, ਮੇਰੀ ਸੁਣ ਤੂੰ ਗੱਲ, ਜੇ ਤੂੰ ਸਾਡੀ ਇੱਜ਼ਤ ਹੀ ਨਹੀਂ ਕਰਨੀ ਤਾਂ ਸਾਡਾ ਕਮਰਾ ਕਿਉਂ ਰੋਕਿਆ ਏ? ਆਪਣੀ ਪੇਟੀ ਚੁੱਕ ਕੇ ਲਿਆ, ਨਹੀਂ ਤਾਂ ਮੈਂ ਚੁੱਕ ਕੇ ਬਾਹਰ ਗਲੀ 'ਚ ਰੱਖ ਦੇਣੀ ਹੈ। ਕਿਰਪਾਲ ਸਿੰਘ ਨੇ ਸੁਖਵੰਤ ਕੌਰ ਦੀ ਹਾਂ ਵਿੱਚ ਹਾਂ ਮਿਲਾਈ। ਕੋਈ ਨਹੀਂ, ਫੇਰ ਤੁਸੀਂ ਬਾਹਰ ਕੱਢ ਕੇ ਦੇਖ ਲਓ ਪੇਟੀ ਪਾਪਾ ਜੀ। ਤੁਸੀਂ ਤਾਂ ਮੇਰੇ ਸਮਾਨ ਨੂੰ ਦੇਖ ਕੇ ਪਹਿਲੇ ਹੀ ਦਿਨ ਤੋਂ ਨਹੀਂ ਸਹਿਆ। ਪਤਾ ਨਹੀਂ ਕੀ ਈਰਖਾ ਏ ਤੁਹਾਨੂੰ ਸਭ ਨੂੰ ਮੇਰੇ ਸਮਾਨ ਹੀ ਨਾਲ। ਮੇਰੇ ਪਾਪਾ ਨੇ ਤਾਂ ਤੁਹਾਡਾ ਘਰ ਭਰਤਾ ਦੇਣ ਲੈਣ ਨਾਲ, ਤੁਸੀਂ ਤਾਂ ਭੋਰਾ ਵੀ ਨਹੀਂ ਕਦਰ ਪਾਈ।
ਮੇਰੇ ਨਾਲੋਂ ਤਾਂ ਲਵਲੀ ਚੰਗੀ ਐ, ਜਿਹੜੀ ਇੱਕ ਰੁਪਏ ਦੀ ਚੀਜ਼ ਨਹੀਂ ਲਿਆਈ, ਕਦਰ ਉਹਦੀ ਫਿਰ ਵੀ ਹੁੰਦੀ ਐ, ਤਕਦੀਰ ਨੇ ਕਿਹਾ। ਭਾਈ ਤੂੰ ਤਾਂ ਹੁਣ ਬੋਲਣ ਬਹੁਤ ਲੱਗ ਗਈ, ਇੰਨਾ ਨਹੀਂ ਬੋਲੀਦਾ ਹੁੰਦਾ, ਨਾਲੇ ਕਦਰ ਬੰਦੇ ਨਾਲ ਹੀ ਹੁੰਦੀ ਐ, ਬੰਦਾ ਤਾਂ ਤੇਰਾ ਕਿਸੇ ਕੰਮ ਦਾ ਨਹੀਂ, ਸਾਲਾ ਵਿਹਲੜ, ਕਿਰਪਾਲ ਸਿੰਘ ਬੋਲਿਆ। ਕੰਮ ਤਾਂ ਗੁਰਜਾਪ ਵੀ ਨਹੀਂ ਕਰਦਾ, ਵਿਹਲਾ ਰਹਿੰਦਾ ਏ ਸਾਰਾ ਦਿਨ, ਲੂਸ-ਲੂਸ ਕਰਦਾ, ਵਿਹਲਾ ਤਾਂ ਉਹ ਵੀ ਫਿਰਦਾ ਵਾ। ਲਵਲੀ ਨੂੰ ਤਾਂ ਤੁਸੀਂ ਕਦੇ ਬੋਲੇ ਨਹੀਂ ਕੁਝ। ਉਹਨੂੰ ਤਾਂ ਤੁਸੀਂ ਵਾਧੂ ਪਿਆਰ ਕਰਦੇ ਹੋ, ਉਹਦੀ ਤਾਂ ਬਥੇਰੀ ਕਦਰ ਹੈ ਤੁਹਾਡੇ ਟੱਬਰ ਨੂੰ। ਉਹਨੂੰ ਤਾਂ ਕਿਹਾ ਨਹੀਂ ਵੀ ਕਿਰਾਏ ਤੇ ਰਹਿਣ ਲੱਗ, ਸਿਰਫ ਤਾਂ ਵੀ ਰਿਸ਼ਤਾ ਮਾਸੀ ਜੀ ਨੇ ਕਰਾਇਆ ਏ ਤੇ ਮੇਰਾ ਤੁਹਾਡੇ ਦੋਸਤ ਨੇ। ਤੁਹਾਨੂੰ ਇਹ ਵੀ ਹੈ ਜੇ ਉਹਨੂੰ ਕੁਛ ਕਿਹਾ ਤਾਂ ਸਾਰੀਆਂ ਰਿਸ਼ਤੇਦਾਰੀਆਂ 'ਚ ਸਾਡੀ ਬੇਇੱਜ਼ਤੀ ਹੋ ਜਾਊਗੀ। ਤਕਦੀਰ ਨੂੰ ਜੋ ਮਰਜ਼ੀ ਕਹੀ ਜਾਵੋ, ਇਹਨੇ ਕਿਹੜਾ ਕੁਛ ਕਹਿਣਾ ਏ, ਹਨਾ? ਤਕਦੀਰ ਦੇ ਮਨ ਦੀ ਭੜਾਸ ਕੱਢੀ। ਭਾਈ ਤੈਨੂੰ ਗੁੱਸਾ ਕਿਹੜੀ ਗੱਲ ਦਾ ਏ ਭਲਾ? ਕਿਰਪਾਲ ਸਿੰਘ ਤਕਦੀਰ ਦੀਆਂ ਗੱਲਾਂ ਨਾਲ ਥੋੜ੍ਹਾ ਜਿਹਾ ਢੈਲਾ ਹੁੰਦਾ ਹੋਇਆ ਬੋਲਿਆ। ਪਾਪਾ ਜੀ, ਮੈਂ ਬਸ ਆਪਣੇ ਹਿੱਸੇ ਦੀ ਇੱਜ਼ਤ ਚਾਹੁੰਦੀ ਹਾਂ, ਬਣਦਾ ਮਾਣ ਚਾਹੁੰਦੀ ਹਾਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਆਪਣੇ ਮੁੰਡੇ ਤੇ ਪੋਤੇ ਨੂੰ ਤੁਸੀਂ ਬੁਲਾ ਲੈਂਦੇ ਹੋ ਘਰ, ਮੈਨੂੰ ਕਦੇ ਨਹੀਂ ਕਹਿੰਦੇ ਵੀ ਤੂੰ ਵੀ ਆ ਜਾਇਆ ਕਰ ਘਰ। ਨਾਲੇ ਚੋਰੀ ਤੁਹਾਡੇ ਮੁੰਡੇ ਨੇ ਕੀਤੀ ਸੀ, ਮੈਂ ਨਹੀਂ। ਜੇ ਮੈਨੂੰ ਪਤਾ ਹੁੰਦਾ ਵੀ ਇਹ ਇੰਨੀ ਵੱਡੀ ਸਾਜ਼ਿਸ਼ ਕਰ ਰਿਹਾ ਏ, ਮੈਂ ਤੁਹਾਨੂੰ ਜ਼ਰੂਰ ਦੱਸਦੀ। ਮੈਨੂੰ ਬਿਨਾਂ ਗਲਤੀ ਤੋਂ ਸਜ਼ਾ ਦਿੱਤੀ ਜਾ ਰਹੀ ਹੈ। ਉਸੇ ਦਿਨ ਤੋਂ ਮੈਨੂੰ ਘਰ ਲਿਜਾਣਾ ਤੁਸੀਂ ਸਭ ਨੇ ਬੰਦ ਕੀਤਾ ਪਿਆ ਏ। ਮੇਰੀ ਤਾਂ ਕੋਈ ਗਲਤੀ ਵੀ ਨਹੀਂ ਸੀ ਪਾਪਾ ਜੀ, ਫਿਰ ਹਰ ਵਾਰੀ ਮੇਰੇ ਨਾਲ ਕਿਉਂ ਕਰਦੇ ਹੋ ਏਦਾਂ ਤੁਸੀਂ? ਤਕਦੀਰ ਬੋਲਦੇ ਹੋਏ ਰੋਣ ਲੱਗ ਪਈ। ਚੱਲ ਯਾਰ, ਬਹੁਤ ਕਰਾ ਲਈ ਬੇਇੱਜ਼ਤੀ ਇਸੇ, ਚੱਲ ਸਟਾਰਟ ਕਰ ਸਕੂਟਰ, ਘਰ ਚੱਲੇ ਆਪਨ, ਸੁਖਵੰਤ ਕੌਰ ਨੇ ਕਿਰਪਾਲ ਸਿੰਘ ਨੂੰ ਕਿਹਾ। ਚੁੱਪ ਕਰ ਜਾ ਨੀ ਤੂੰ, ਕਿਉਂ ਨਿਆਣਿਆਂ ਦਾ ਘਰ ਖਰਾਬ ਕਰਨ ਲੱਗੀ ਐਂ? ਸੁਖਵੰਤ ਕੌਰ ਨੂੰ ਬੋਲਿਆ ਅਤੇ ਫਿਰ ਤਕਦੀਰ ਨੂੰ ਕਹਿਣ ਲੱਗਾ, ਤੂੰ ਭਾਈ ਆਇਆ ਕਰ ਘਰ, ਤੇਰਾ ਵੀ ਘਰ ਐ। ਉਹ ਲਿਆ ਹੁਣ ਗਗਨ ਨੂੰ ਸਾਡੇ ਨਾਲ ਭੇਜ ਦੇ, ਤੁਸੀਂ ਦੋਵੇਂ ਆ ਜਾਇਓ, ਰੁਕ ਕੇ ਲੈ ਆਇਓ ਗਗਨ ਨੂੰ ਆ ਕੇ, ਕਿਰਪਾਲ ਸਿੰਘ ਨੇ ਕਿਹਾ। ਫਿਰ ਤਕਦੀਰ ਨੇ ਵਿਹੜੇ ਵਿੱਚ ਖੇਡ ਰਹੇ ਗਗਨ ਨੂੰ ਉਹਨਾਂ ਨਾਲ ਭੇਜ ਦਿੱਤਾ ਅਤੇ ਬਾਅਦ ਵਿੱਚ ਅੰਦਰ ਹੁਣ ਤੱਕ ਚੁੱਪ ਕਰਕੇ ਸਭ ਕੁਝ ਸੁਣ ਰਹੇ ਗੁਰਦਰਸ਼ ਦੀ ਵੀ ਉਸਨੇ ਆਪਣੇ ਲਈ ਕੋਈ ਵੀ ਸ਼ਬਦ ਨਾ ਬੋਲਣ ਕਰਕੇ ਰੇਲ ਬਣਾ ਦਿੱਤੀ। ਗੁਰਦਰਸ਼ ਨੂੰ ਤਕਦੀਰ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਆਇਆ। ਉਹ ਚੁੱਪੀ ਸਾਧ ਕੇ ਬੈਠਾ ਰਿਹਾ। ਫਿਰ ਤਕਦੀਰ ਨੂੰ ਬਸ ਇੰਨਾ ਕਹਿ ਕੇ ਘਰੋਂ ਬਾਹਰ ਚਲਿਆ ਗਿਆ, ਮੈਂ ਆਇਆ ਦੋ ਘੰਟੇ ਨੂੰ। ਦੋ ਕੁ ਘੰਟੇ ਨੂੰ? ਨਹੀਂ, ਜਲਦੀ ਆ ਜਾਇਓ, ਗਗਨ ਨੂੰ ਲੈਣ ਜਾਣਾ ਏ ਉੱਧਰੋਂ, ਤਕਦੀਰ ਨੇ ਉਸ ਨੂੰ ਕਿਹਾ। ਮੈਂ ਲੈ ਆਊਂਗਾ ਆਉਂਦਾ ਹੋਇਆ ਆਪੇ, ਗੁਰਦਰਸ਼ ਨੇ ਰੁਕਦੇ ਨੇ ਕਿਹਾ।
ਮੈਂ ਜਾਣਾ ਏ ਨਾਲ, ਚੁੱਪ ਕਰਕੇ ਮੈਨੂੰ ਨਾਲ ਲੈ ਜਾਇਓ। ਨਹੀਂ, ਮੇਰੇ ਤੋਂ ਬੁਰਾ ਨਹੀਂ ਹੋਣਾ ਕੋਈ ਹੁਣ। ਬਥੇਰੀ ਦੇਤੀ ਢਿੱਲ ਤੁਹਾਡੇ ਟੱਬਰ ਨੂੰ ਮੈਂ, ਨਾਲੇ ਤੁਹਾਨੂੰ, ਤਕਦੀਰ ਨੇ ਉਸਨੂੰ ਤਾੜਦਿਆਂ ਕਿਹਾ। ਉਸ ਦੀ ਗੱਲ ਦਾ ਹੁਣ ਗੁਰਦਰਸ਼ਨ ਨੇ ਕੋਈ ਜਵਾਬ ਨਾ ਦਿੱਤਾ ਅਤੇ ਬਾਹਰ ਨਿਕਲ ਗਿਆ। ਤਕਦੀਰ ਵੀ ਆਪਣੇ ਘਰ ਦੇ ਕੰਮ ਕਰਨ ਲੱਗ ਪਈ। ਫਿਰ ਪੰਜ ਕੁ ਵਜੇ ਗੁਰਦਰਸ਼ ਘਰ ਆਇਆ ਅਤੇ ਤਕਦੀਰ ਨੂੰ ਨਾਲ ਲੈ ਕੇ ਗਗਨ ਨੂੰ ਲੈਣ ਲਈ ਚਲਿਆ ਗਿਆ। ਉੱਧਰ ਪਹੁੰਚ ਕੇ ਤਕਦੀਰ ਨੇ ਦੇਖਿਆ ਕਿ ਉਸਦੀ ਦਰਾਣੀ ਘਰ ਨਹੀਂ ਸੀ। ਜਦੋਂ ਉਸਨੇ ਆਪਣੀ ਸੱਸ ਨੂੰ ਉਸ ਬਾਰੇ ਪੁੱਛਿਆ ਤਾਂ ਉਹ ਬੋਲੀ, ਉਸੇ ਕਿਹੜਾ ਰੋਟੀ ਖਾ ਰਹੀ ਹੋ ਰਹੀ ਹੈ ਫਰੀ ਕੀ, ਔਰ अपन ਕੀ ਕੀ ਕਰੇ ਦੱਸੋ, बैठे बिठाओ को रोटी खिला रहे हैं और की दे दे अपन घर पे। आख ले सालों की सब की है, घर तो नहीं अपन किसी को देंगे, इतनी जल्दी तो हम नहीं देते किसी को कुछ। ਘਰ ਤੇਰੇ ਤੋਂ ਮੰਗਦਾ ਕਿਹੜਾ ਕੰਜਰ ਐ, ਐਵੇਂ ਤੂੰ ਮੂੰਹ ਮਾਰਦੀ ਫਿਰ ਮਾਰਦੀ ਐ, ਤੂੰ ਵੀ ਕਿਸੇ ਨਾਲੋਂ ਘੱਟ ਨਹੀਂ, ਕਹਿਣ ਨੂੰ ਤਾਂ ਕੀ ਕਹਿਣਾ ਏ। ਇਹ ਤੂੰ ਹੀ ਪਹਿਲਾਂ ਸਾਲੇ ਚੰਬਲਾ ਲਏ ਹੁਣ, ਹੁਣ ਤੇਰੇ ਪੈਰ ਨਹੀਂ ਲੱਗਣ ਦਿੰਦੇ ਤਾਂ ਤੂੰ ਐਂ ਬੋਲਦੀ ਰਹਿੰਦੀ ਐ। ਪਹਿਲਾਂ ਤਾਂ ਤੂੰ ਉਹਨਾਂ ਨੂੰ ਕੱਢ-ਕੱਢ ਕੇ ਦਿੰਦੀ ਰਹਿੰਦੀ ਸੀ ਪੈਸੇ, ਹੁਣ ਉਹ ਕੋਈ ਕੰਮ ਦਾ ਡੱਕਾ ਨਹੀਂ ਤੋੜਦੇ, ਹੁਣ ਤੂੰ ਬੋਲਦੀ ਰਿਹਾ ਕਰ, ਕਿਰਪਾਲ ਸਿੰਘ ਸੁਖਵੰਤ ਕੌਰ ਨੂੰ ਬੋਲਿਆ। ਆਹੋ, ਅਬ ਤੇਰੇ ਕੋ ਵੀ ਮੇਰੀ ਹੀ ਗਲਤੀ ਲੱਗਣੇ ਕੀ ਹੈ ਯਾਰ, ਇਕੱਲੀ ਨੇ ਤੇਰੇ ਨਿਆਣੇ ਪਾਲ ਦੀਏ ਨਾ, ਤਾਂ ਕਰਕੇ बच्चों की हर ख्वाहिश पूरी करती रही हूँ मैं, तेरे को की पता है कैसे संभालती रही हूँ मैं इनको सारों को, ਸੁਖਵੰਤ ਕੌਰ ਨੇ ਕਿਰਪਾਲ ਸਿੰਘ ਨੂੰ ਕਿਹਾ। ਆਹੋ, ਤੂੰ ਕੀਤੀ ਹੈ ਹਰ ਖੁਆਇਸ਼ ਪੂਰੀ, ਕਮਾਈ ਤਾਂ ਮੈਂ ਭੇਜੀ ਐ ਤੈਨੂੰ ਕਰ ਕਰਕੇ ਬਾਹਰੋਂ, ਤੂੰ ਤਾਂ ਮੈਂ ਰੋਅਬ ਮਾਰਦੀ ਐ ਜਿਵੇਂ ਤੂੰ ਆਪ ਕਮਾ ਕੇ ਇਹਨਾਂ ਨੂੰ ਪਾਲਿਆ ਹੁੰਦਾ ਏ। ਦਿਨ ਰਾਤ ਮੈਂ ਡਿਊਟੀ ਕਰਦਾ ਰਿਹਾ ਏ, ਕਦੇ ਗਰਮੀ ਕਦੇ ਸਰਦੀ, ਮੀਂਹ ਤੂਫਾਨ ਕੁਝ ਨਹੀਂ ਦੇਖਿਆ। ਮੈਂ ਹਰ ਟਾਈਮ ਮੈਨੂੰ ਮੇਰਾ ਟੱਬਰ ਦਿਖਦਾ ਸੀ, ਜਿਹੜਾ ਟੱਬਰ ਹੁਣ ਮੈਨੂੰ ਟਿੱਚ ਨਹੀਂ ਜਾਣਦਾ। ਹੁਣ ਸਾਲੇ ਕੰਮ ਕਰਨ ਦਾ ਨਾਂ ਹੀ ਨਹੀਂ ਲੈਂਦੇ। ਟੁੱਟਿਆ ਹੋਇਆ ਭਲਾ ਇਹਨਾਂ ਦਾ ਕੁਝ ਸਰੀਰ ਤਾਂ ਸਾਲਿਆਂ ਦਾ ਪੱਲੇ ਪਏ ਨੇ ਖਾ ਖਾ ਕੇ, ਆਪੇ ਪਲਣੇ ਨੇ ਜਦ ਕੰਮ ਨਹੀਂ ਕਰਨਾ ਕੋਈ, ਕਿਰਪਾਲ ਸਿੰਘ ਬੋਲਿਆ। ਵੈਸੇ ਪਾਪਾ ਜੀ, ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ, ਕਹਿੰਦੇ ਤੁਸੀਂ ਮੰਮੀ ਜੀ ਨੂੰ, ਗਲਤੀ ਤੁਸੀਂ ਵੀ ਕੀਤੀ ਹੈ। ਜਿਹੜਾ ਜਿਹੜਾ ਪੜ੍ਹ ਕੇ ਹਟ ਹੀ ਗਿਆ, ਉਸ ਨਾਲ ਦੀ ਨਾਲ ਕੰਮ ਤੇ ਲਾ ਦਿਆ ਕਰਨਾ ਸੀ। ਤੁਸੀਂ ਤਾਂ ਇਹਨਾਂ ਚੋਂ ਇੱਕ ਅੱਧੇ ਨੂੰ ਸਰਕਾਰੀ ਨੌਕਰੀ ਤੇ ਵੀ ਸੈੱਟ ਕਰ ਸਕਦੇ ਸੀ। ਕਿਧਰੇ ਨਾ ਕਿਧਰੇ ਤੁਹਾਡੀ ਤਾਂ ਵਾਧੂ ਪਹੁੰਚ ਹੈ, ਤਕਦੀਰ ਨੇ ਕਿਰਪਾਲ ਸਿੰਘ ਨੂੰ ਕਿਹਾ।
ਲੈ ਤੈਨੂੰ ਨਹੀਂ ਪਤਾ ਭਾਈ, ਮੈਂ ਆਹ ਬੜੇ ਨੂੰ ਭਰਤੀ ਦੇਖਣ ਨੂੰ ਕਹਿ ਤਾ ਇੱਕ ਵਾਰੀ। ਮੈਂ ਕਿਹਾ ਵੀ ਤੂੰ ਇੱਕ ਵਾਰ ਭਰਤੀ ਦੇਖਣ ਚਲਿਆ ਜਾ, ਬਾਕੀ ਮੈਂ ਆਪੇ ਸਾਂਭ ਲੂੰ। ਕਹਿੰਦਾ ਤੁਸੀਂ ਤਾਂ ਮੈਨੂੰ ਮਰਨ ਨੂੰ ਭੇਜ ਰਹੇ ਹੋ, ਤੁਸੀਂ ਤਾਂ ਜੀ ਮੈਨੂੰ ਜਿਉਂਦਾ ਨਹੀਂ ਦੇਖਣਾ ਚਾਹੁੰਦੇ। ਫਿਰ ਭਾਈ ਮੈਂ ਕੀ ਕਰਦਾ, ਚੁੱਪ ਕਰ ਗਿਆ। ਫਿਰ ਮੈਂ ਇਹਨੂੰ ਗੁਰਜਾਪ ਨੂੰ ਵੀ ਕਿਹਾ, ਤੂੰ ਦੇਖ ਲੈ ਕੋਈ ਨੌਕਰੀ ਦੇ ਫਾਰਮ ਭਰ ਕੇ, ਲੈ ਦੇ ਕੇ ਬਣਾ ਦੂੰ ਤੇਰਾ ਕੰਮ। ਕਹਿੰਦਾ ਆਹੋ ਤੁਸੀਂ ਤਾਂ ਸਾਨੂੰ ਬੰਨ੍ਹ ਕੇ ਬਿਠਾ ਕੇ ਰੱਖਣਾ ਚਾਹੁੰਦੇ ਹੋ, ਆਪ ਐਸ਼ ਕੀਤੀ ਨਹੀਂ ਸਾਨੂੰ ਕਰਨ ਨਹੀਂ ਦਿੰਦੇ। ਛੋਟੇ ਦਾ ਤਾਂ ਭਾਈ ਤੁਹਾਨੂੰ ਪਤਾ ਹੀ ਹੈ, ਬਿਮਾਰ ਰਹਿੰਦਾ ਏ, ਸਾਹ ਜੇ ਕਰਕੇ ਉਹਨਾਂ ਨੂੰ ਤਾਂ ਮੈਂ ਕਿਹਾ ਹੀ ਨਹੀਂ ਕਦੇ। ਆਹ ਕੁੜੀ ਦਾ ਤੁਹਾਨੂੰ ਆਪ ਹੀ ਪਤਾ ਸਾਰਾ ਕੁਝ। ਮੇਰੇ ਤਾਂ ਸਾਲੇ ਸਾਰੇ ਹੀ ਨਿਕੰਮੇ ਨੇ, ਕੋਈ ਵੀ ਚੱਜ ਦਾ ਨਾ ਨਿਕਲਿਆ। ਕਿਰਪਾਲ ਸਿੰਘ ਨੇ ਦਿਲ ਦਾ ਦੁੱਖ ਸੁਣਾਇਆ। ਜੇ ਨਹੀਂ ਘਰੋਂ ਦੂਰ ਜਾਣ ਲਈ ਮੰਨਦੇ ਸੀ ਤਾਂ ਉਹਨਾਂ ਨੂੰ ਕੋਈ ਕੰਮ ਕਰਾ ਦਿੰਦੇ, ਆਪਣਾ ਖੁਦ ਦਾ ਜਿਹੜੀ ਆਪਣੀ ਦੁਕਾਨ ਪਈ ਹੈ ਉੱਥੇ ਹੀ ਖੋਲ੍ਹ ਦਿੰਦੇ ਕੋਈ ਕੰਮ, ਦੋਏ ਤਿੰਨੇ ਕਰੀ ਜਾਂਦੇ ਇਕੱਠੇ। ਤਕਦੀਰ ਨੇ ਫਿਰ ਕਿਹਾ। ਭਾਈ ਕੀ ਕਰਾਂ, ਜਦ ਮੇਰੀ ਔਲਾਦ ਹੀ ਨਹੀਂ ਚੱਜ ਦੀ। ਮੈਂ ਤਾਂ ਆਪਣੀ ਜਾਨ 'ਚ ਬਹੁਤ ਕੋਸ਼ਿਸ਼ ਕੀਤੀ ਐ ਇਹ ਸੈੱਟ ਹੋ ਜਾਣ, ਚੱਲ ਕਿਸੇ ਪਾਸੇ। ਉਹ ਜਿਹੜਾ ਤੇਰੀ ਪੇਟੀ ਨਾਲ ਕਾਊਂਟਰ ਖੜ੍ਹਾ ਕੀਤਾ ਹੋਇਆ ਏ, ਉਹ ਦੁਕਾਨ ਦਾ ਹੀ ਐ, ਗੁਰਦਰਸ਼ਨ ਨੂੰ ਕਰਕੇ ਦਿੱਤੀ ਸੀ ਮੈਂ ਦੁਕਾਨ ਬਿਜਲੀ ਦੇ ਕੰਮ ਦੀ। ਸਮਾਨ ਵੇਚਣਾ ਹੀ ਪਿਆ ਮੈਨੂੰ ਹਾਰ ਕੇ, ਜਦੋਂ ਬੈਠੇ ਹੀ ਨਹੀਂ ਚੱਜ ਨਾਲ। ਇਹ ਤਿੰਨਾਂ 'ਚੋਂ ਕੋਈ ਨਹੀਂ ਟਿਕ ਕੇ ਬਹਿੰਦਾ ਸੀ ਦੁਕਾਨ 'ਤੇ, ਕਿਰਪਾਲ ਸਿੰਘ ਨੇ ਦੱਸਿਆ। ਤੂੰ ਕਿਉਂ ਹੁਣ ਆਪਣੇ ਦਿਮਾਗ 'ਤੇ ਬੋਝ ਪਾ ਰਿਹਾ ਏਂ ਯਾਰ, ਕੋਈ ਨਹੀਂ ਅਭੀ ਬੱਚੇ ਹੈਂ, ਆਪਣੇ ਆਪ ਸੁਧਰ ਜਾਏਂਗੇ। ਜਬ ਸਿਰ ਪੇ ਜ਼ਿੰਮੇਵਾਰੀ ਪੜੇਗੀ, ਅਭੀ ਨਹੀਂ ਸਮਝ ਮੇਂ ਆਨੇ ਕਾ ਇਨਕੇ ਕੁਛ ਵੀ। ਸੁਖਵੰਤ ਕੌਰ ਨੇ ਆਪਣੇ ਬੱਚਿਆਂ ਦੀਆਂ ਗਲਤੀਆਂ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਤੂੰ ਬਹਿ ਜਾ ਨੀ, ਸਭ ਤੇਰਾ ਹੀ ਕੀਤਾ ਕਰਾਇਆ ਏ, ਇਹ ਕਰਨੀ ਭਰਨੀ ਸਭ ਤੇਰੀ ਐ, ਨਾਲ ਮੈਨੂੰ ਵੀ ਭੁਗਤਣਾ ਪੈ ਰਿਹਾ ਏ ਹੁਣ, ਕਿਰਪਾਲ ਸਿੰਘ ਨੇ ਸੁਖਵੰਤ ਕੌਰ ਨੂੰ ਡਾਂਟਦਿਆਂ ਕਿਹਾ। ਫਿਰ ਸੁਖਵੰਤ ਕੌਰ ਦੁਬਾਰਾ ਨਾ ਬੋਲੀ। ਤਕਦੀਰ ਨੂੰ ਕਿਰਪਾਲ ਸਿੰਘ ਨੇ ਚਾਹ ਬਣਾ ਕੇ ਲਿਆਉਣ ਲਈ ਕਿਹਾ ਤਾਂ ਤਕਦੀਰ ਨੇ ਚਾਹ ਬਣਾ ਲਿਆਂਦੀ ਅਤੇ ਸਾਰਿਆਂ ਨੂੰ ਪੀਣ ਲਈ ਦੇ ਦਿੱਤੀ। ਸਭ ਨੇ ਚਾਹ ਪੀਤੀ, ਫਿਰ ਗਗਨ ਨੂੰ ਲੈ ਕੇ ਉਹ ਘਰ ਆ ਗਏ। ਤਕਦੀਰ ਨੂੰ ਹੁਣ ਅਕਸਰ ਕਾਲਾ ਜਾਂ ਗੁਰਜਾਪ ਆ ਕੇ ਲੈ ਜਾਂਦੇ, ਫਿਰ ਗੁਰਦਰਸ਼ ਉਸ ਨੂੰ ਛੱਡ ਆਉਂਦਾ। ਉੱਧਰ ਮਕਾਨ ਮਾਲਕ ਗੁਰਦਰਸ਼ ਤੋਂ ਬਿਜਲੀ ਦਾ ਬਿੱਲ ਅਤੇ ਮਕਾਨ ਦਾ ਕਿਰਾਇਆ ਮੰਗ ਰਹੇ ਸਨ। ਉਹਨਾਂ ਦੇ ਵਾਰ-ਵਾਰ ਫੋਨ ਆ ਰਹੇ ਸਨ, ਪਰ ਫਿਰ ਅਚਾਨਕ ਉਹਨਾਂ ਦੇ ਫੋਨ ਆਉਣੇ ਬੰਦ ਹੋ ਗਏ।
ਜਦੋਂ ਤਕਦੀਰ ਨੂੰ ਇਹ ਗੱਲ ਮਹਿਸੂਸ ਹੋਈ ਤਾਂ ਉਸਨੇ ਗੁਰਦਰਸ਼ ਨੂੰ ਕਿਹਾ, ਪਹਿਲਾਂ ਤਾਂ ਕਦੇ ਆਂਟੀ ਕਦੇ ਅੰਕਲ ਤੁਹਾਨੂੰ ਵਾਰ-ਵਾਰ ਫੋਨ ਕਰਕੇ ਪੈਸੇ ਮੰਗਦੇ ਰਹਿੰਦੇ ਸੀ, ਹੁਣ ਤਾਂ ਕਈ ਦਿਨਾਂ ਤੋਂ ਮੈਨੂੰ ਲੱਗਦਾ ਉਹਨਾਂ ਨੇ ਪੈਸੇ ਨਹੀਂ ਮੰਗੇ। ਹੁਣ ਕਿਤੇ ਮੰਗੀ ਜਾਣਗੇ ਅਗਲਿਆਂ ਨੂੰ, ਪੈਸੇ ਮਿਲ ਗਏ ਉਹਨਾਂ ਦੇ, ਹੁਣ ਕਿਤੇ ਹੋਰ ਫੋਨ ਹੀ ਕਰੀ ਜਾਣਗੇ। ਗੁਰਦਰਸ਼ ਨੇ ਜਵਾਬ ਦਿੱਤਾ। ਮਤਲਬ? ਤਕਦੀਰ ਨੇ ਹੈਰਾਨ ਹੁੰਦਿਆਂ ਕਿਹਾ। ਮਤਲਬ ਇਹੀ ਕਿ ਮੈਂ ਉਹਨਾਂ ਨੂੰ ਪੈਸੇ ਦੇ ਦਿੱਤੇ, ਤਾਂ ਕਰਕੇ ਉਹਨਾਂ ਨੇ ਮੈਨੂੰ ਫੋਨ ਕਰਨਾ ਵੀ ਛੱਡ ਦਿੱਤਾ, ਗੁਰਦਰਸ਼ ਨੇ ਜਵਾਬ ਦਿੱਤਾ। ਪੈਸੇ ਕਿੱਥੋਂ ਤੇ ਦਿੱਤੇ ਤੁਸੀਂ? ਕੰਮ ਤਾਂ ਹੈ ਨਹੀਂ ਤੁਹਾਡੇ ਕਰਨ ਦਾ, ਪੈਸੇ ਕਿੱਥੋਂ ਆ ਗਏ? ਤਕਦੀਰ ਨੇ ਫਿਰ ਸਵਾਲ ਕੀਤਾ। ਪਾਪਾ ਨੇ ਦਿੱਤੇ ਸੀ ਮੈਨੂੰ ਕਿਰਾਏ ਤੇ ਬਿੱਲ ਲਈ ਪੈਸੇ, ਹੋਰ ਮੇਰੇ ਕੋਲ ਕਿੱਥੋਂ ਆਉਣੇ ਨੇ ਭਲਾ, ਗੁਰਦਰਸ਼ ਨੇ ਦੱਸਿਆ। ਗੁਰਦਰਸ਼ ਫਿਰ ਤੋਂ ਦੋ ਤਿੰਨ ਕੁ ਦਿਨ ਬਾਅਦ ਅਚਾਨਕ ਤਕਦੀਰ ਨਾਲ ਬਿਨਾਂ ਕੋਈ ਸਲਾਹ ਕੀਤੇ ਹੀ ਗੱਡੀ ਲੈ ਆਇਆ। ਆਪਣੇ ਸਮਾਨ ਨੂੰ ਨਾਲ ਲਿਆਂਦੇ ਆਪਣੇ ਇੱਕ ਦੋ ਦੋਸਤਾਂ ਨਾਲ ਮਿਲ ਕੇ ਗੱਡੀ ਵਿੱਚ ਰੱਖਣ ਲੱਗ ਪਿਆ। ਜਦੋਂ ਤਕਦੀਰ ਨੇ ਇਸ ਦਾ ਕਾਰਨ ਪੁੱਛਿਆ ਤਾਂ ਉਹ ਬੋਲਿਆ, ਪਾਪਾ ਨੇ ਘਰ ਵਾਪਸ ਬੁਲਾਇਆ ਏ, ਕਹਿੰਦੇ ਘਰ ਰਹੋ, ਘਰ ਵੀ ਤੁਹਾਡਾ ਹੀ ਹੈ। ਹੁਣ ਜਦੋਂ ਉਹ ਸਮਾਨ ਗੱਡੀ ਵਿੱਚ ਲੱਦਣ ਹੀ ਲੱਗ ਗਿਆ ਸੀ ਤਾਂ ਤਕਦੀਰ ਨੇ ਉਸ ਨੂੰ ਰੋਕਣਾ ਠੀਕ ਨਹੀਂ ਸਮਝਿਆ। ਅਗਲੇ ਦੋ ਘੰਟੇ ਬਾਅਦ ਉਹ ਸਮਾਨ ਸਮੇਤ ਆਪਣੇ ਘਰ ਪਹੁੰਚ ਗਏ। ਪਹਿਲਾਂ ਸਾਰਿਆਂ ਨੂੰ ਮਿਲ ਕੇ ਫਿਰ ਤਕਦੀਰ ਨੇ ਬਾਹਰਲੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਵਾਲੇ ਕਮਰੇ ਨੂੰ ਆਪਣੇ ਸਹੁਰੇ ਦੇ ਕਹਿਣ ਤੇ ਸਾਫ਼ ਕਰਕੇ ਪੋਚਾ ਲਗਾ ਦਿੱਤਾ। ਫਿਰ ਪੱਖਾ ਲਗਾ ਕੇ ਫਰਸ਼ ਸੁਕਾ ਲਿਆ। ਫਿਰ ਉਹਨਾਂ ਨੇ ਆਪਣਾ ਸਾਰਾ ਸਮਾਨ ਕਮਰੇ ਵਿੱਚ ਰੱਖ ਕੇ ਸਲੀਕੇ ਨਾਲ ਸਜਾਇਆ। ਦੇਖੋ ਭਾਈ, ਮੈਂ ਤੁਹਾਨੂੰ ਘਰ ਬੁਲਾ ਲਿਆ ਵੀ ਚੱਲ ਇਹਦੇ ਕੋਲ ਕੋਈ ਕੰਮ ਕਾਰ ਹੈ ਨਹੀਂ, ਪਰ ਤੁਸੀਂ ਆਪਣੀ ਰੋਟੀ ਅੱਡ ਹੀ ਰੱਖਿਓ, ਆਪਣੇ ਖਰਚੇ ਆਪ ਹੀ ਕਰਿਓ, ਕਿਵੇਂ ਕਰਨੇ ਨੇ ਇਹ ਤੁਸੀਂ ਆਪੇ ਦੇਖੋ, ਬਸ ਕਿਰਾਏ ਦਾ ਪੰਦਰਾਂ ਸੌ ਫਾਲਤੂ ਨਹੀਂ ਜਾਇਆ ਕਰੂ, ਕਿਰਪਾਲ ਸਿੰਘ ਨੇ ਕਿਹਾ। ਆਪਣੇ ਕਮਰੇ ਵਿੱਚ ਵਾਪਸ ਚਲਿਆ ਗਿਆ। ਤਕਦੀਰ ਨੇ ਕਿਰਪਾਲ ਸਿੰਘ ਦੀਆਂ ਗੱਲਾਂ ਤੋਂ ਆਉਣ ਵਾਲੀਆਂ ਚੁਣੌਤੀਆਂ ਨੂੰ ਭਾਂਪ ਲਿਆ ਸੀ। ਉਹ ਸਮਝ ਗਈ ਸੀ ਕਿ ਹੁਣ ਉਹਦੀ ਜ਼ਿੰਦਗੀ ਪਹਿਲਾਂ ਨਾਲੋਂ ਹੋਰ ਵੀ ਔਖੀ ਹੋਣ ਵਾਲੀ ਹੈ। ਰਾਤ ਨੂੰ ਜਦੋਂ ਤਕਦੀਰ ਆਪਣੇ ਕਮਰੇ ਵਿੱਚ ਬੈਠੀ ਗਗਨ ਨੂੰ ਰੋਟੀ ਖਿਲਾ ਰਹੀ ਸੀ ਤਾਂ ਨਾਜ਼ ਆ ਗਈ ਅਤੇ ਕਹਿਣ ਲੱਗੀ, ਆ ਗਏ ਘਰ, ਚਲੋ ਫ੍ਰੀ ਕੀ ਰੋਟੀਆਂ ਤੋੜਾ ਕਰੋ। अब है ना काम काज तो तुम लोगों के कोई करना है नहीं, बस खाना पीना सोना ही नहीं खत्म होता तुम लोगों का। एक वो महारानी कब की गई वापस नहीं आई, पीछे काम बताओ कौन करेगा। उसकी माँ ने जैसे नौकरानी लगा के दी हो, ऐसे मुंह उठा के चली जाती है पेके रहने के लिए।
ਤੇਰੀ ਨੀ ਆਦਤ ਜਾਂਦੀ ਕਦੇ ਮੂੰਹ ਤੋਂ ਗੰਦ ਬਕਣ ਦੀ, ਹਨਾ? ਨਾਲੇ ਰੋਟੀ ਮੇਰੀ ਗਿਣਨ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ। ਅੱਛਾ, ਰੋਟੀ ਮੇਰੇ ਪੇਕਿਆਂ ਤੋਂ ਆ ਰਹੀ ਹੈ। ਫਿਲਹਾਲ ਤੇ ਮੈਂ ਉਹਨਾਂ ਦਾ ਦਿੱਤਾ ਖਾਂਦੀ ਹਾਂ। ਜਦੋਂ ਤੁਹਾਡੇ ਘਰ ਤੋਂ ਖਾਊਂਗੀ ਉਦੋਂ ਗੱਲ ਕਰੀਂ। ਲੱਗੀ ਸਮਝ? ਨਾਲੇ ਲਵੀ ਦੀ ਗੱਲ ਉਸੇ ਨਾਲ ਕਰ ਜਾਂ ਜਾਪ ਨਾਲ ਕਰ। ਮੇਰੇ ਨਾਲ ਬੋਲ ਕੇ ਇੱਥੇ ਲੱਗੀ ਐਂ ਬਕਵਾਸ ਕਰਨ ਇੱਥੇ। ਤਕਦੀਰ ਨੇ ਉਸ ਨੂੰ ਜਵਾਬ ਦਿੱਤਾ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਤਕਦੀਰ ਨੇ ਨਹਾ ਕੇ ਰੋਜ਼ ਵਾਂਗ ਨਿਤਨੇਮ ਕੀਤਾ ਅਤੇ ਕੰਮ ਕਰਨ ਲੱਗ ਪਈ। ਉੱਧਰ ਦਿਨ ਚੜ੍ਹਨ ਤੇ ਉਹਦਾ ਸਹੁਰਾ ਪਰਿਵਾਰ ਵੀ ਉੱਠ ਖੜ੍ਹਿਆ। ਕਿਰਪਾਲ ਸਿੰਘ ਆਇਆ ਤੇ ਬੋਲਿਆ, ਤਕਦੀਰ ਭਾਈ, ਆਹ ਵਿਹੜੇ ਦੀ ਸਫਾਈ ਇੱਕ ਦਿਨ ਤੂੰ ਕਰ ਦਿਆ ਕਰ, ਇੱਕ ਦਿਨ ਅਸੀਂ ਕਰ ਦਿਆ ਕਰਾਂਗੇ। ਬਾਥਰੂਮਾਂ ਦਾ ਵੀ ਇਵੇਂ ਹੀ ਕਰ ਲਓ ਵੰਡ ਕੇ। ਕੋਈ ਨਹੀਂ ਪਾਪਾ ਜੀ, ਮੈਂ ਕੰਮ ਕਰਨ ਤੋਂ ਨਹੀਂ ਟਲਦੀ। ਇਹ ਤਾਂ ਮੈਨੂੰ ਪਤਾ ਏ ਭਾਈ, ਲਿਆਓ ਇਹਨੂੰ ਮੇਰੇ ਕੋਲ ਫੜਾਓ ਬਿੱਲੀ। ਗਗਨ ਨੂੰ ਕਿਰਪਾਲ ਸਿੰਘ ਨੇ ਪਿਆਰ ਨਾਲ ਬਿੱਲੀ ਕਹਿੰਦਾ ਸੀ, ਨੂੰ ਮੈਂ ਇਹਨੂੰ ਖਿਡਾਵਾਂ, ਤੁਸੀਂ ਕੰਮ ਕਰ ਲਓ ਕੋਈ ਉੱਠ ਕੇ। ਕਿਰਪਾਲ ਸਿੰਘ ਨੇ ਕਿਹਾ ਤੇ ਉਸਦੀ ਗੋਦੀ ਵਿੱਚ ਬੈਠੇ ਗਗਨ ਨੂੰ ਚੁੱਕ ਲਿਆ। ਤਕਦੀਰ ਉੱਠ ਕੇ ਕੰਮ ਕਰਨ ਲੱਗ ਪਈ। ਤਕਦੀਰ ਨੇ ਵਿਹੜੇ ਦੀ ਸਫਾਈ ਕਰਨੀ ਸ਼ੁਰੂ ਕੀਤੀ ਤਾਂ ਉਹਦੀ ਸੱਸ ਆ ਗਈ ਅਤੇ ਬੋਲੀ, अपने आप ਦਾ तेरे को पता नहीं सी लगने का, तो मैंने सोचा आप ही जाकर कह दूं, ऊपर से लेकर आ धोकर पौड़ियों से, समझ में तो तेरे को आना नहीं था, कहे बिन और जाप के कमरे में पोछा लगा देना, बाद में उसका की पता कब आएगी, लेने नहीं जा रहा ये तो, ना ही वो आ रही है, बेअक्ल ही ਪੱਲੇ ਪੈ ਰਹੇ हैं अपन के तो जितने भी ਪੈ ਰਹੇ हैं। ਮੰਮੀ ਜੀ, ਤੁਸੀਂ ਉਹਨਾਂ ਵਿਚਲੀ ਗੱਲ ਨੂੰ ਸੋਲਵ ਵੀ ਕਰ ਸਕਦੇ ਹੋ, ਮੇਰੇ ਕੋਲ ਉਹਦੀਆਂ ਇਹਨਾਂ ਗੱਲਾਂ ਨੂੰ ਕਰਨ ਦੀ ਬਜਾਏ। ਜੇ ਤੁਸੀਂ ਉਹਨਾਂ ਵਿਚਲੇ ਮਤਭੇਦਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰੋਗੇ ਤਾਂ ਮੈਨੂੰ ਲੱਗਦਾ ਏ ਉਹ ਜ਼ਿਆਦਾ ਵਧੀਆ ਏ। ਤਕਦੀਰ ਨੇ ਇੰਨਾ ਹੀ ਕਹਿ ਸੀ, ਸੁਖਵੰਤ ਕੌਰ ਮੂੰਹ ਜਿਹਾ ਬਣਾ ਕੇ ਆਪਣੇ ਕਮਰੇ ਵਿੱਚ ਵਾਪਸ ਮੁੜ ਗਈ। तेरे को तमीज नहीं है, कैसे बात करनी है बड़ों से, तेरी माँ ने तुम्हें यही सिखाया है? ਆਪਣੀ ਮਾਂ ਨੂੰ ਬੁੜ-ਬੁੜ ਕਰਦੀ ਦੇਖ ਕੇ ਨਾਜ਼ ਬਾਹਰ ਵਿਹੜੇ ਵਿੱਚ ਆ ਕੇ ਤਕਦੀਰ ਨੂੰ ਬੋਲੀ, ਮੇਰੀ ਮਾਂ ਨੇ ਤਾਂ ਮੈਨੂੰ ਸਿਖਾਇਆ ਜਿਹੜਾ ਕੁਝ ਸਿਖਾਇਆ, ਪਰ ਮੈਨੂੰ ਲੱਗਦਾ ਏ ਮੰਮੀ ਜੀ ਨੇ ਤੈਨੂੰ ਕੁਝ ਨਹੀਂ ਚੱਜ ਦਾ ਸਿਖਾਇਆ, ਤਾਂ ਹੀ ਤਾਂ ਤੂੰ ਜ਼ਹਿਰ ਉਗਲਦੀ ਰਹਿੰਦੀ ਐ ਹਰ ਟਾਈਮ। ਮੇਰੀ ਅਕਲ ਤੇ ਉਂਗਲੀ ਚੁੱਕਣ ਤੋਂ ਪਹਿਲਾਂ ਆਪਣੇ ਵੱਲ ਦੇਖ ਕੇ ਤੈਨੂੰ ਕਿੰਨੀ ਕੁ ਅਕਲ ਹੈ ਭਲਾ? ਤਕਦੀਰ ਨੇ ਉਸ ਨੂੰ ਸੁਣਾਇਆ।
बस बहुत हो गया तेरा, पापा ने सर पर चढ़ा रखा है, नहीं तो तेरे जैसे को एक मिनट लगता है मेरे को सेट करने में। मैं देर भी नहीं लगाती। आई बात समझ में? अब हुर्र, जा मेरे सामने से। और हाँ, अपने पिल्ले को अपने पास रखा कर, इधर ना आए, नहीं तो उसकी खैर नहीं। ਨਾਜ਼ ਨੇ ਕਿਹਾ। ਕੰਮ ਕਰ ਤੂੰ ਜਾ ਕੇ ਆਪਣਾ, ਪਾਪਾ ਜੀ ਨੇ ਮੈਨੂੰ ਨਹੀਂ ਤੇਰੇ ਵਰਗੀ ਪਾਗਲ ਚੜ੍ਹਾਇਆ ਹੋਇਆ ਏ ਸਿਰ ਤੇ। ਗੱਲ ਸੈੱਟ ਕਰਨ ਦੀ ਐ, ਆਪਣੇ ਦਿਮਾਗ 'ਚੋਂ ਇਹ ਵਹਿਮ ਵੀ ਕੱਢ ਦੇਏਂਗੀ ਤਾਂ ਚੰਗਾ ਏ, ਭੌਂਕਣਾ ਸਿਰਫ਼ ਤੈਨੂੰ ਹੀ ਆਉਂਦਾ ਏ। ਬੋਲਣ ਨੂੰ ਮੈਂ ਕਿਹੜਾ ਭੁੱਲੀ ਹੋਈ ਆਂ, ਪਰ ਮੈਂ ਤੇਰੇ ਵਰਗੀ ਘਟੀਆ ਕੁੜੀ ਦੇ ਮੂੰਹ ਨਹੀਂ ਲੱਗਦੀ। ਅੱਛਾ ਹੁਰਰ, ਤਾਂ ਤੂੰ ਆਪਣੇ ਸਹੁਰੇ ਜਾ, ਇਹ ਸਾਡਾ ਘਰ ਹੈ ਤੇ ਅਸੀਂ ਇੱਥੇ ਹੀ ਰਹਾਂਗੇ, ਲੱਗੀ ਸਮਝ ਤੈਨੂੰ? ਗਗਨ ਨੂੰ ਤੂੰ ਪਿੱਲਾ ਕਹਿਣ ਤੋਂ ਪਹਿਲਾਂ ਸੋਚ ਕਿ ਜੇ ਤੇਰੇ ਮਾਂ-ਬਾਪ ਨੇ ਪਹਿਲਾਂ ਪਿੱਲਾ ਜੰਮਿਆ ਸੀ ਤਾਂ ਉਹ ਵੱਡਾ ਹੋ ਕੇ ਪਿੱਲਾ ਪੈਦਾ ਕਰਨ ਦੇ ਕਾਬਿਲ ਹੋਇਆ ਏ। ਇਸ ਹਿਸਾਬ ਨਾਲ ਤੂੰ ਪਾਪਾ ਜੀ ਨੂੰ ਵੀ ਪਿੱਲਾ ਹੀ ਕਹਿ ਰਹੀ ਐਂ ਇੱਕ ਤਰ੍ਹਾਂ ਨਾਲ, ਕਿ ਨਹੀਂ? ਤਕਦੀਰ ਨੇ ਦਲੀਲ ਨਾਲ ਕਿਹਾ। तेरे से तो बात करना ही बेकार है, मैं तेरे से बात भी नहीं करना चाहती थी। ਨਾਜ਼ ਨੇ ਕਿਹਾ। ਤਾਂ ਤੇਰੇ ਨਾਲ ਗੱਲ ਕਰਦਾ ਵੀ ਕਿਹੜਾ ਕੰਜਰ ਐ, ਵੱਡੀ ਆਈ ਬੋਲਣ ਦਾ। ਤੈਨੂੰ ਪਤਾ ਨਹੀਂ ਵੀ ਕਿੱਥੇ ਕੀ ਕੀ ਬੋਲਣਾ ਏ। ਮੈਨੂੰ ਚੱਲੀ ਐ ਅਕਲ ਸਿਖਾਉਣ, ਦਫ਼ਾ ਹੋ ਇੱਥੋਂ। ਤਕਦੀਰ ਨੇ ਮੂੰਹ ਤੋੜ ਜਵਾਬ ਦਿੱਤਾ ਤਾਂ ਨਾਜ਼ ਫਿਟ-ਫਿਟ ਕਰਦੀ ਅੰਦਰ ਚਲੀ ਗਈ। ਤਕਦੀਰ ਨੇ ਉੱਪਰੋਂ ਪੌੜੀਆਂ ਤੋਂ ਲੈ ਕੇ ਸਾਰਾ ਵਿਹੜਾ ਧੋ ਕੇ ਵਾਈਪਰ ਨਾਲ ਪਾਣੀ ਖਿੱਚ ਦਿੱਤਾ। ਇੰਨੇ ਨੂੰ ਗਗਨ ਰੋਣ ਲੱਗ ਗਿਆ। ਕਿਰਪਾਲ ਸਿੰਘ ਨੇ ਉਸ ਨੂੰ ਤਕਦੀਰ ਨੂੰ ਫੜਾ ਦਿੱਤਾ ਅਤੇ ਤਕਦੀਰ ਨੂੰ ਉਸ ਨੂੰ ਖਿਲਾਉਣ ਪਿਲਾਉਣ ਲੱਗ ਪਈ। ਥੋੜ੍ਹੀ ਦੇਰ ਬਾਅਦ ਕਿਰਪਾਲ ਸਿੰਘ ਨੇ ਆ ਕੇ ਉਸ ਨੂੰ ਗੁਰਜਾਪ ਦੇ ਕਮਰੇ ਵਿੱਚ ਪੋਚਾ ਲਗਾਉਣ ਲਈ ਕਿਹਾ। ਤਕਦੀਰ ਉੱਠ ਕੇ ਪੋਚਾ ਲਗਾਉਣ ਲਈ ਚਲੀ ਗਈ। ਨਾਜ਼ ਨੇ ਪਹਿਲਾਂ ਹੀ ਝਾੜੂ ਲਗਾ ਦਿੱਤਾ ਸੀ। ਤਕਦੀਰ ਪੋਚਾ ਲਗਾ ਰਹੀ ਸੀ ਕਿ ਗੁਰਜਾਪ ਦਾ ਫੋਨ ਉਸਦੇ ਸਰ੍ਹਾਣੇ ਕੋਲ ਵੱਜਣ ਲੱਗ ਪਿਆ। ਤਕਦੀਰ ਨੇ ਸੁੱਤੇ ਪਏ ਗੁਰਜਾਪ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਗੂੜ੍ਹੀ ਨੀਂਦ ਵਿੱਚ ਹੋਣ ਕਰਕੇ ਉੱਠ ਹੀ ਨਹੀਂ ਸੀ ਰਿਹਾ। ਤਕਦੀਰ ਨੇ ਉਸ ਨੂੰ ਉਠਾਉਣਾ ਛੱਡ ਕੇ ਉਸਦਾ ਵਾਰ-ਵਾਰ ਫੋਨ ਵੱਜ ਰਿਹਾ ਚੁੱਕ ਲਿਆ। ਫੋਨ ਉੱਪਰ ਡਾਰਲਿੰਗ ਲਿਖਿਆ ਫਲੈਸ਼ ਹੋ ਰਿਹਾ ਸੀ, ਜਿਸ ਤੋਂ ਉਸਨੇ ਅੰਦਾਜ਼ਾ ਲਗਾਇਆ ਕਿ ਫੋਨ ਲਵਲੀ ਦਾ ਹੈ। ਉਸਨੇ ਫੋਨ ਚੁੱਕ ਕੇ ਹੈਲੋ ਕਿਹਾ ਤਾਂ ਸਾਹਮਣੇ ਤੋਂ ਲਵਲੀ ਬੋਲੀ, ਦੀਦੀ ਤੁਸੀਂ? ਹਾਂ, ਉਹ ਮੈਂ ਪੋਚਾ ਲਗਾ ਰਹੀ ਸੀ ਤੇਰੇ ਕਮਰੇ ਵਿੱਚ, ਪਾਪਾ ਜੀ ਕਹਿੰਦੇ ਕਈ ਦਿਨਾਂ ਤੋਂ ਲਾਇਆ ਨਹੀਂ ਕਿਸੇ ਨੇ, ਤੂੰ ਲਾ ਦੇ ਪੋਚਾ। ਤਕਦੀਰ ਨੇ ਦੱਸਿਆ।
ਦੀਦੀ, ਜਾਪ ਕਿੱਥੇ ਹੈ? ਲਵਲੀ ਨੇ ਪੁੱਛਿਆ। ਸੁੱਤਾ ਪਿਆ ਏ, ਮੈਂ ਬਹੁਤ ਉਠਾਇਆ, ਉੱਠਿਆ ਨਹੀਂ। ਫਿਰ ਮੈਂ ਸੋਚਿਆ ਤੂੰ ਪਰੇਸ਼ਾਨ ਨਾ ਹੋਵੇਂ ਵੀ ਫੋਨ ਪਤਾ ਨਹੀਂ ਕਿਉਂ ਨਹੀਂ ਚੁੱਕਦਾ। ਮੈਂ ਤਾਂ ਚੁੱਕ ਲਿਆ ਵੀ ਚੱਲ ਦੱਸ ਦਿੰਦੀ ਆਂ ਕਿ ਉਹ ਸੁੱਤਾ ਪਿਆ ਏ, ਤਕਦੀਰ ਨੇ ਕਿਹਾ। ਚਲੋ ਠੀਕ ਹੈ ਦੀਦੀ, ਮੈਂ ਫਿਰ ਕਰ ਲੂੰਗੀ, ਕਹਿ ਕੇ ਲਵਲੀ ਨੇ ਫੋਨ ਕੱਟ ਦਿੱਤਾ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।